ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ ਤੇ ਤੁਸੀਂ ਦੇਖਦੇ ਪਏ ਹੋ THE ROYAL COLLECTION Gurdaspur। ਇਸ ਚੈਨਲ ਤੇ ਦੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਕਰਿਓ ਕਰੋ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ 27th April ਨੂੰ ਬਹੁਤ ਹੀ ਪਿਆਰਾ ਜਿਹਾ ਅਸੀਂ ਗਿਫਟ ਦਵਾਂਗੇ ਆਪਣੀ ਲਾਈਵ ਦੇ ਵਿੱਚ 11 ਵਜੇ। ਤੁਸੀਂ ਕੀ ਕਰਨਾ ਹੈ? ਤੁਸੀਂ ਸਾਡੀ ਲੌਂਗ ਵੀਡੀਓ ਨੂੰ ਕਮੈਂਟ ਕਰਨਾ ਹੈ ਤੇ ਸ਼ੇਅਰ ਕਰਨਾ ਹੈ ਤੇ ਪਲੱਸ ਸਾਡੀ ਲਾਈਵ ਤੇ ਆਇਆ ਕਰਨਾ ਹੈ ਹਰ ਰੋਜ਼ 11 ਵਜੇ, ਠੀਕ ਹੈ ਜੀ। ਚਲੋ ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਬਹੁਤ ਪਿਆਰੀ ਜੀ ਕਲੈਕਸ਼ਨ ਹੋਏਗੀ, ਡਿਜ਼ਾਈਨਰ ਸੂਟ ਹੋਣਗੇ, ਲੈਸੀਜ਼ ਪਲੱਸ ਐਮਬ੍ਰੋਇਡਰੀ ਵਾਲੇ ਸੂਟ ਹੋਣਗੇ। ਜਿਸ ਤਰ੍ਹਾਂ ਕਿ ਸਭ ਤੋਂ ਪਹਿਲਾ ਕਲਰ ਪਰਪਲ ਸ਼ੇਡ, ਠੀਕ ਹੈ ਜੀ। ਪਰਪਲ ਸ਼ੇਡ ਦੇ ਨਾਲ ਵਾਈਟ ਕਲਰ ਦੀ ਜਿਹੜੀ ਆ ਉਹ ਪ੍ਰਿੰਟਿੰਗ ਆਏਗੀ, ਸੈਂਟਰ ਪੈਨਲਿੰਗ ਆਏਗੀ, ਬਾਟਮ ਵਾਲੇ ਫੈਬਰਿਕ ਦੀ ਸੈਂਟਰ ਪੈਨਲਿੰਗ ਬਣੀ ਆ, ਪਲੱਸ ਇਸ ਦੇ ਵਿੱਚ ਤੁਹਾਨੂੰ ਐਮਬ੍ਰੋਇਡਰੀ ਮਿਲੇਗੀ, ਲੈਸੀਜ਼ ਦੇ ਨਾਲ ਫਿਨਿਸ਼ਿੰਗ ਮਿਲੇਗੀ ਤੇ ਇਸ ਤਰ੍ਹਾਂ ਤੁਹਾਡੀ ਬਾਰਡਰ ਲਾਈਨ ਬਣੀ ਆ। ਬਹੁਤ ਪਿਆਰਾ ਜਿਹਾ ਸੂਟ ਆ, ਪਰਪਲ ਕਲਰ ਦੀ ਹੀ ਪ੍ਰਿੰਟਿੰਗ ਆਏਗੀ ਦੁਪੱਟੇ ਦੇ ਉੱਪਰ। ਪ੍ਰਿੰਟਡ ਦੁਪੱਟਾ ਹੋਏਗਾ, ਪਿਓਰ ਦਾ ਦੁਪੱਟਾ ਹੋਏਗਾ ਤੇ ਪਿਓਰ ਕਾਟਨ ਦਾ ਹੋਏਗਾ ਸੂਟ। ਕਲਰ ਆਪਸ਼ਨ ਤੁਹਾਨੂੰ ਬਹੁਤ ਪਿਆਰੀ ਮਿਲੇਗੀ। ਬੁਕਿੰਗ ਦਾ ਨੰਬਰ 7814352822। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ। ਅੱਜ ਦੇ ਸੂਟਸ ਦਾ ਰੇਟ 1395 ਹੋਏਗਾ। ਕਲੈਕਸ਼ਨ ਤੁਸੀਂ ਚੈੱਕ ਕਰਦੇ ਜਾਣਾ ਆ। ਅਗਲਾ ਆਏਗਾ ਔਰੇਂਜ ਸ਼ੇਡ, ਠੀਕ ਆ। ਔਰੇਂਜ ਸ਼ੇਡ ਦੇ ਨਾਲ ਵਾਈਟ ਕਲਰ ਦੀ ਪ੍ਰਿੰਟਿੰਗ ਆਏਗੀ। ਬਹੁਤ ਸੋਹਣਾ ਸੂਟ ਆ, ਜਿਗ ਜੈਗ ਪ੍ਰਿੰਟਿੰਗ ਦਾ ਪੈਨਲ ਬਣਿਆ ਆ, ਪਲੱਸ ਇਸ ਦੇ ਵਿੱਚ ਲੈਸਿਸ ਦੀ ਫਿਨਿਸ਼ਿੰਗ ਆਏਗੀ ਤੇ ਇਹ ਤੁਹਾਡਾ ਆਏਗਾ ਬਾਟਮ, ਠੀਕ ਹੈ ਜੀ। ਬਾਟਮ ਆਏਗਾ, ਬਾਰਡਰ ਲਾਈਨ ਚੈੱਕ ਕਰਦੇ ਜਾਓ। ਬਹੁਤ ਸੋਹਣਾ ਸੂਟ ਆ, ਪ੍ਰਿੰਟਡ ਤੁਹਾਨੂੰ ਦੁਪੱਟਾ ਮਿਲੇਗਾ। ਬਹੁਤ ਪਿਆਰੀ ਕਲੈਕਸ਼ਨ ਆ, ਪ੍ਰਿੰਟਿੰਗ ਦੁਪੱਟੇ ਦੀ ਵੀ ਕਲੈਕਸ਼ਨ ਆਏਗੀ ਤੇ ਇਸ ਤਰ੍ਹਾਂ ਤੁਹਾਨੂੰ ਜਿਹੜੇ ਆ ਸੂਟਾਂ ਦੇ ਵਿੱਚ ਕਲਰ ਆਪਸ਼ਨ ਕਾਫੀ ਮਿਲ ਜੇਗੀ, ਠੀਕ ਹੈ ਜੀ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਪਿਕ ਸੈਂਡ ਕਰਨੀ ਆ ਸਾਡੇ ਨੰਬਰ ਤੇ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ। ਅਗਲਾ ਕਲਰ ਹੋਏਗਾ ਹੌਟ ਪਿੰਕ ਕਲਰ, ਬਹੁਤ ਪਿਆਰਾ ਕਲਰ ਹੈ। ਵਾਈਟ ਕਲਰ ਦਾ ਕੰਬੀਨੇਸ਼ਨ ਆਏਗਾ ਪ੍ਰਿੰਟਿੰਗ ਦੇ ਵਿੱਚ, ਜਿਗ ਜੈਗ ਪ੍ਰਿੰਟਿੰਗ ਦੀ ਬਾਰਡਰ ਲਾਈਨ ਆਏਗੀ ਤੇ ਨਾਲ ਇਸ ਤੇ ਜਿਹੜਾ ਆ ਉਹ ਆਏਗਾ ਇਸ ਤਰ੍ਹਾਂ ਕਰੋਸ਼ੀਏ ਦੀ ਲੈਸ ਦਾ ਵਰਕ, ਲੈਸਿਸ ਦਾ ਵਰਕ ਆਏਗਾ ਬਾਰਡਰ ਤੇ। ਬਹੁਤ ਸੋਹਣੀ ਜਿਹੜੀ ਇਸ ਤਰ੍ਹਾਂ ਲੈਸਿਸ ਦੀ ਫਿਨਿਸ਼ਿੰਗ ਆਏਗੀ। ਸ਼ੰਕਰ ਪ੍ਰਿੰਟਸ ਦੇ ਸੂਟ ਹੋਣਗੇ, ਠੀਕ ਹੈ ਜੀ। ਇੱਕਦਮ ਬ੍ਰਾਂਡਡ ਸੂਟਸ ਹੋਣਗੇ ਤੇ ਪ੍ਰਿੰਟਿੰਗ ਬਹੁਤ ਪਿਆਰੀ ਹੁੰਦੀ ਹੈ ਸ਼ੰਕਰ ਪ੍ਰਿੰਟਸ ਦੀ ਤੇ ਇਸ ਦਾ ਫੈਬਰਿਕ ਬਹੁਤ ਸੋਹਣਾ ਹੁੰਦਾ ਹੈ। ਪਿਓਰ ਕਾਟਨ ਦਾ ਜਿਹੜਾ ਉਹ ਸੂਟ ਮਿਲੇਗਾ, ਪਿਓਰ ਦਾ ਦੁਪੱਟਾ ਆਏਗਾ ਨਾਲ, ਪ੍ਰਿੰਟਡ ਦੁਪੱਟਾ ਹੋਏਗਾ ਤੇ ਸ਼ਰਟ ਤੇ ਬਾਟਮ ਦੀ ਪ੍ਰਿੰਟਿੰਗ ਮਿਕਸ ਦਾ ਆਏਗਾ ਦੁਪੱਟਾ। ਅਗਲਾ ਚੈੱਕ ਕਰੋ ਫਰੋਜ਼ੀ ਡਾਰਕ ਕਲਰ, ਬਹੁਤ ਸੋਹਣਾ ਸੂਟ ਹੈ ਇਹ ਵੀ। ਕਲਰ ਤੁਸੀਂ ਦੇਖਦੇ ਜਾਓ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ ਤੇ ਤੁਸੀਂ ਜਲਦੀ ਜਿਹੜੀ ਆ ਬੁਕਿੰਗ ਕਰਾ ਲੈਣੀ ਹੈ ਕਿਉਂਕਿ ਸਾਡੀ ਲਾਈਵ ਦੇ ਵਿੱਚ ਇਹ ਵਾਲੇ ਸੂਟ ਆਏ ਨੇ ਤੇ ਇਸ ਦੇ ਵਿੱਚ ਤੁਹਾਨੂੰ ਜਿਹੜੀ ਆ ਉਹ ਬੁਕਿੰਗ ਜਲਦੀ ਕਰਾਉਣੀ ਪਏਗੀ। ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ, ਸੈਂਟਰ ਪੈਨਲਿੰਗ ਜਿਹੜੀ ਉਹ ਜਿਗ ਜੈਗ ਵਾਲੀ ਆਏਗੀ, ਪਲੱਸ ਇਸ ਦੇ ਵਿੱਚ ਤੁਹਾਨੂੰ ਪ੍ਰਿੰਟਿੰਗ ਦੇ ਨਾਲ ਮਿਲੇਗੀ chain thread work, white colour ਦੀ ਥ੍ਰੈਡ ਵਰਕ ਹੋਏਗਾ।
ਲੈਸਿਸ ਦੇ ਨਾਲ ਫਿਨਿਸ਼ਿੰਗ ਮਿਲੇਗੀ, ਪਿਓਰ ਦਾ ਆਏਗਾ ਦੁਪੱਟਾ। ਸੂਟ ਦੀ ਤੁਸੀਂ ਲੁੱਕ ਚੈੱਕ ਕਰੀ ਜਾਣੀ ਆ। ਬਹੁਤ ਸੋਹਣੇ ਸੋਹਣੇ ਕਲਰ ਨੇ ਤੇ ਕਲਰ ਵਾਈਜ਼ ਬਹੁਤ ਸੋਹਣੇ ਆਉਣਗੇ, ਡਿਜ਼ਾਈਨਿੰਗ ਬਹੁਤ ਸੋਹਣੀ ਆਏਗੀ। ਇਹ ਡਿਜ਼ਾਈਨਰ ਸੂਟ ਹੋਣਗੇ, ਸਾਨੂੰ ਕੋਈ ਵੀ ਐਕਸਟਰਾ ਤੋਂ ਲਾਈਨਿੰਗ ਡਿਜ਼ਾਈਨਿੰਗ ਕਰਨ ਦੀ ਲੋੜ ਨਹੀਂ ਪਏਗੀ। ਇਹ ਵਾਲੇ ਜਿਹੜੀ ਡਿਜ਼ਾਈਨਰ ਦੇ ਵਿੱਚ ਆਏਗੇ, ਦੋ ਤਿੰਨ ਚਾਰ ਕਲਰ ਆਉਣਗੇ, ਠੀਕ ਹੈ ਜੀ। 1395 ਅੱਜ ਦੇ ਸੂਟਸ ਦਾ ਰੇਟ ਹੋਏਗਾ। ਅਗਲੀ ਡਿਜ਼ਾਈਨਿੰਗ ਡਿਫਰੈਂਟ ਆਏਗੀ। ਇਹ ਵਾਲੇ ਆਲ ਓਵਰ printed ਸੂਟ ਹੋਣਗੇ, ਜਿਵੇਂ ਇਸ ਤਰ੍ਹਾਂ ਪ੍ਰਿੰਟਿੰਗ ਆਏਗੀ ਬਾਰਡਰ ਲਾਈਨ ਦੀ, ਇੱਕਦਮ ਲੋਟਸ ਵਾਲੀ ਪ੍ਰਿੰਟਿੰਗ ਆਏਗੀ। ਲਾਈਟ ਡਾਰਕ ਕੰਬੀਨੇਸ਼ਨ ਜਾਂ ਲੈਮਨ ਡਾਰਕ ਕਲਰ ਦਾ ਤੇ ਲਾਈਟ ਕਲਰ ਦਾ, ਬਹੁਤ ਸੋਹਣੀ ਇਸ ਤਰ੍ਹਾਂ ਬਾਰਡਰ ਲਾਈਨ ਤੁਹਾਨੂੰ ਲੈਸਿਸ ਦੇ ਨਾਲ ਫਿਨਿਸ਼ਿੰਗ ਮਿਲੇਗੀ, ਠੀਕ ਹੈ। ਅੱਗੇ ਪਿੱਛੇ ਜਿਹੜੀ ਪੂਰੀ ਪਾਈਪਿੰਗ ਲੱਗੀ ਹੋਏਗੀ, ਬਾਜੂ ਦੀ ਪ੍ਰਿੰਟਿੰਗ ਸੈਪਰੇਟ ਤੋਂ ਮਿਲ ਜੇਗੀ। ਤੇ ਬਾਟਮ ਬਹੁਤ ਸੋਹਣਾ ਆ, ਪਿਓਰ ਕਾਟਨ ਦਾ ਬਾਟਮ ਆਏਗਾ ਤੇ ਪ੍ਰਿੰਟਡ ਆਏਗਾ ਦੁਪੱਟਾ। ਕਲਰ ਤੁਸੀਂ ਚੈੱਕ ਕਰੋ, ਇੱਕਦਮ ਪੂਰੇ ਸਮਰ ਕਲੈਕਸ਼ਨ ਕਲਰ ਆਉਣਗੇ। ਬਹੁਤ ਹੀ ਸੋਹਣੀ ਜੀ ਕਲੈਕਸ਼ਨ ਆ, ਬਹੁਤ ਸੋਹਣੇ ਕਲਰ ਆਉਣਗੇ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਅਗਲਾ ਆਏਗਾ ਲੈਵੈਂਡਰ ਸ਼ੇਡ, ਬਹੁਤ ਸੋਹਣੀ ਲੈਵੈਂਡਰ ਸ਼ੇਡ ਆਏਗੀ ਜੀ। ਕਲਰ ਬਹੁਤ ਪਿਆਰਾ ਆ, ਚੈੱਕ ਕਰਦੇ ਜਾਓ। ਇਸ ਤਰ੍ਹਾਂ ਲੈਸਿਸ ਦੇ ਨਾਲ, ਠੀਕ ਹੈ, ਪਾਈਪਿੰਗ ਦੇ ਨਾਲ ਫਿਨਿਸ਼ਿੰਗ ਮਿਲੇਗੀ ਬਾਰਡਰ ਦੀ। ਬਾਰਡਰ ਲਾਈਨ ਤੇ ਬਹੁਤ ਸੋਹਣੀ ਲੋਟਸ ਟਾਈਪ ਜਿਹੜੀ ਉਹ ਫਲਾਵਰਿੰਗ ਆਏਗੀ, ਲੀਵਸ ਵਾਲੀ ਫਲਾਵਰਿੰਗ ਆਏਗੀ। ਥੋੜਾ ਟਾਈ ਐਂਡ ਡਾਈ ਸਟਾਈਲ ਆਉਂਦਾ ਆ ਇਹ ਵਾਲਾ। ਤੇ ਇਸ ਦਾ ਜਿਹੜਾ ਬਾਟਮ ਪਲੇਨ ਆਏਗਾ, ਦੁਪੱਟਾ ਇੱਕਦਮ ਪਿਓਰ ਕਾਟਨ ਦਾ ਦੁਪੱਟਾ ਆਏਗਾ, ਪ੍ਰਿੰਟਡ ਦੁਪੱਟਾ ਆਏਗਾ, ਠੀਕ ਹੈ ਜੀ। ਕਾਟਨ ਦਾ ਹੀ ਇਹਦਾ ਬਾਟਮ ਆਏਗਾ, ਪਿਓਰ ਕਾਟਨ ਦੀ ਸ਼ਰਟ ਆਏਗੀ, ਪ੍ਰਿੰਟਡ ਸ਼ਰਟ ਆਏਗੀ। ਅਗਲਾ ਆਏਗਾ ਬਾਵਾ ਪੀਚ ਸ਼ੇਡ, ਬਾਵਾ ਕਲਰ ਆਏਗਾ, ਬਹੁਤ ਸੋਹਣਾ ਕਲਰ, ਠੀਕ ਹੈ ਜੀ। ਚੈੱਕ ਕਰੋ, ਇਸ ਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਕਾਫੀ ਮਿਲਦੀ ਪਈ ਹੈ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। 7814352822 ਤੇ ਤੁਸੀਂ ਬੁਕਿੰਗ ਕਰਨੀ ਆ। ਬਾਟਮ ਪਲੇਨ ਹੋਣਗੇ, ਪ੍ਰਿੰਟਡ ਸ਼ਰਟਸ ਹੋਣਗੀਆਂ ਤੇ ਤੁਹਾਨੂੰ ਫਰੰਟ ਲਾਈਨ ਤੇ ਬੈਕ ਸਾਈਡ ਤੇ ਸੇਮ ਪ੍ਰਿੰਟਿੰਗ ਮਿਲੇਗੀ, ਬਾਰਡਰ ਲਾਈਨ ਦੀ ਪ੍ਰਿੰਟਿੰਗ ਮਿਲੇਗੀ ਤੇ ਨਾਲ ਤੁਹਾਨੂੰ ਜਿਹੜਾ ਉਹ ਬਾਜੂ ਦੀ ਪ੍ਰਿੰਟਿੰਗ ਮਿਲੇਗੀ। ਦੁਪੱਟੇ ਦੀ ਬਹੁਤ ਸੋਹਣੀ ਡਿਜ਼ਾਈਨਰ ਜੀ ਪ੍ਰਿੰਟਿੰਗ ਹੋਏਗੀ। ਤੁਸੀਂ ਚੈੱਕ ਕਰਦੇ ਜਾਣਾ ਆ। ਕਲਰ ਵਾਈਜ਼ ਬਹੁਤ ਹੀ ਪਿਆਰੇ ਜਿਹੇ ਕਲਰ ਹੋਣਗੇ, ਕੋਈ ਇੰਨੀਆਂ ਜ਼ਿਆਦੀਆਂ ਡਾਰਕ ਸ਼ੇਡਸ ਨਹੀਂ ਹੋਣਗੀਆਂ। ਬਹੁਤ ਪਿਆਰੀ ਜੀ ਕਲੈਕਸ਼ਨ ਹੋਏਗੀ, ਸਮਰ ਕਲੈਕਸ਼ਨ ਹੋਏਗੀ। ਅਗਲਾ ਆਏਗਾ ਫਰੋਜ਼ੀ ਕਲਰ, ਬਹੁਤ ਸੋਹਣਾ ਕਲਰ ਇਹ ਵੀ ਫਰੋਜ਼ੀ ਕਲਰ ਆਏਗਾ। ਤੁਸੀਂ ਚਾਹੇ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਇਹ ਵਾਲੇ ਸੂਟ ਜਿਹੜੇ ਇਹ ਹੋਣਗੇ BLM brand ਦੇ, ਠੀਕ ਹੈ ਜੀ। ਤੁਹਾਨੂੰ ਮੈਂ ਸਟੈਂਪ ਚੈੱਕ ਕਰਾ ਦਿੰਨੀ ਆ। BLM brand ਦੇ ਸੂਟ ਹੋਣਗੇ। ਤੁਹਾਨੂੰ ਵੀ ਪਤਾ, ਜਿਹੜੀਆਂ ਭੈਣਾਂ ਵੀਅਰ ਕਰਦੀਆਂ ਨੇ ਬ੍ਰਾਂਡਡ ਸੂਟ, ਬਹੁਤ ਸੋਹਣੇ ਜਿਹੇ ਕਲਰ ਹੁੰਦੇ ਨੇ, ਬਹੁਤ ਹੀ ਸੋਹਣੀ ਕਲੈਕਸ਼ਨ ਹੁੰਦੀ ਆ। ਤੁਸੀਂ ਕਲਰ ਚੂਜ਼ ਕਰਦੇ ਜਾਓ। ਦੋ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ ਤੇ ਦੋਨਾਂ ਤੇ ਫੁੱਲ ਸਟਾਕ ਆ ਤੇ ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਦੇਖੋ ਤੁਸੀਂ, ਬਹੁਤ ਪਿਆਰੇ ਕਲਰ, ਸਰਦਾਰੀ ਲੁੱਕ ਦੇ ਸੂਟ ਆਉਣਗੇ। ਬੁਕਿੰਗ ਦਾ ਨੰਬਰ 7814352822 ਆ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ, ਠੀਕ ਹੈ ਜੀ। ਤੁਸੀਂ ਸਾਡੀ ਲੌਂਗ ਵੀਡੀਓ ਨੂੰ ਜ਼ਰੂਰ ਵਿਜ਼ਿਟ ਕਰਿਆ ਕਰਨਾ ਆ, ਪਲੱਸ ਤੁਸੀਂ ਕਮੈਂਟ ਜ਼ਰੂਰ ਕਰਕੇ ਜਾਇਆ ਕਰਨਾ ਹੈ ਤਾਂ ਜੋ ਹਰ ਇੱਕ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।
ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਲੌਂਗ ਵੀਡੀਓਜ਼ ਨੂੰ ਤੁਸੀਂ ਜਿਹੜਾ ਆ ਉਹ ਲਾਈਕ ਸ਼ੇਅਰ ਜ਼ਰੂਰ ਕਰਨਾ ਆ, ਤਾਂ ਜੋ ਤੁਹਾਨੂੰ ਵੀ ਜਿਹੜਾ ਇੱਕ ਪਿਆਰਾ ਜਿਹਾ ਗਿਫਟ ਮਿਲ ਸਕੇ 27 April ਨੂੰ, ਠੀਕ ਹੈ ਜੀ। ਤੇ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ। ਵੀਡੀਓਜ਼ ਨੂੰ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।